ਜੇ ਜਿਹੜੀ ਚੀਜ਼ ਕੀ ਪੋਸੀਬਲ ਨਹੀਂ ਹੈਗੀ, ਉਹਦੇ 'ਚ ਕਿਤੇ ਨਾ ਕਿਤੇ ਕੋਈ ਸਾਡੇ ਪਾਰਟ ਤੇ ਲੂਪ ਰਹਿ ਜਾਂਦਾ। ਸੋ ਇਦਾਂ ਦੀਆਂ ਚੀਜ਼ਾਂ ਵੱਲ ਆਪਾਂ ਵਿਸ਼ੇਸ਼ ਤੌਰ ਤੇ ਧਿਆਨ ਦੇਣਾ, ਕਿਉਂਕਿ ਕਿ ਕਿਹੜੀ ਚੀਜ਼ ਆਪਾਂ ਕਦੋਂ ਮੰਗਵਾਉਣੀ ਹੈ, ਕਿਹੜੀ ਚੀਜ਼ ਦੀ ਅਹ, ਕਦੋਂ ਲੋੜ ਹੈ, ਉਹ ਕਿਵੇਂ ਆਣੀ ਹੈ। ਆਪਾਂ ਸਾਰੇ ਜ਼ਿੰਮੇਵਾਰੀ ਦੇ ਨਾਲ ਆਪਾਂ ਮਿਲ ਕੇ ਵਰਲਡ ਫਾਰਮਾਸਿਸਟ ਡੇ ਦੇ ਉੱਪਰ ਅਸੀਂ ਇਹ ਨਿਸ਼ਚੈ ਕਰਕੇ ਜਾਈਏ ਕਿ ਲੋਕਾਂ ਦੀਆਂ ਸੇਵਾਵਾਂ ਸਰਕਾਰੀ ਸਿਹਤ ਢਾਂਚੇ ਦੇ ਰਾਹੀਂ ਵੱਧ ਤੋਂ ਵੱਧ ਸੇਵਾਵਾਂ ਦੇਣ ਲਈ, ਜੇ ਰੋਪੜ ਦੇ ਸਿਹਤ ਢਾਂਚੇ 'ਚ ਆਉਣ ਵਾਲੇ ਸਾਲ ਦੇ ਵਿੱਚ ਅਗਲੇ ਫਾਰਮਾਸਿਸਟ ਡੇ ਤੇ ਜਦੋਂ ਆਪਾਂ ਇਕੱਠੇ ਹੋਣਾ, ਉਦੋਂ ਤੱਕ ਇਹ ਪਰਸੈਪਸ਼ਨ ਬਣੇ ਕਿ ਇੱਥੇ ਸਭ ਤੋਂ ਵੱਡਾ ਜਿਹੜਾ ਰੋਲ ਹੈ ਰੋਪੜ ਦੇ ਸਿਹਤ ਢਾਂਚੇ ਨੂੰ ਵਧੀਆ ਬਣਾਉਣ, ਉਹ ਫਾਰਮਾਸਿਸਟਾਂ ਦਾ ਹੈ। ਸੋ ਤੁਸੀਂ ਅੱਜ ਦੇ ਇਸ ਆਪਣੀ ਸੈਲੀਬ੍ਰੇਸ਼ਨ 'ਚ ਮੈਨੂੰ ਸ਼ਾਮਲ ਹੋਣ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਇਸ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। Thank you.
General ਸਕੱਤਰ, Punjab State Pharmacy Officer Association Punjab. ਅੱਜ ਮਿੱਥੇ ਪ੍ਰੋਗਰਾਮ ਦੇ ਅਨੁਸਾਰ ਪੱਚੀ ਸਤੰਬਰ ਨੂੰ ਹਰ ਸਾਲ ਦੀ ਤਰ੍ਹਾਂ ਵਿਸ਼ਵ ਫਾਰਮਾਸਿਸਟ ਫਾਰਮਾਸਿਸਟ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਉਸ ਸੰਬੰਧ ਵਿੱਚ ਅੱਜ ਜ਼ਿਲ੍ਹਾ ਰੂਪਨਗਰ ਦੇ ਫਾਰਮਾਸਿਸਟ ਸੀਗੇ ਜਿਹੜੇ, ਉਹਨਾਂ ਦੀ ਇਕੱਤਰਤਾ ਕੀਤੀ ਗਈ ਤੇ ਉਸ ਵਿੱਚ ਬ- ਉਚੇਚੇ ਤੌਰ ਤੇ ਐਡਵੋਕੇਟ ਦਿਨੇਸ਼ ਚੱਡਾ ਜੀ, ਐਮਐਲਏ ਰੋਪੜ, ਮੁੱਖ ਮਹਿਮਾਨ ਤੌਰ ਤੇ ਅਤੇ ਸਰਦਾਰ ਤਰਸੇਮ ਸਿੰਘ ਜੀ, ਸਿਵਲ ਸਰਜਨ ਸਾਹਿਬ, ਉਹਨਾਂ ਨੇ ਸ਼ਮੂਲੀਅਤ ਕੀਤੀ। ਔਰ ਇਸ ਮੌਕੇ ਤੇ ਅਸੀਂ ਜਿੱਥੇ ਇੱਕ ਫਾਰਮਾਸਿਸਟ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ, ਉੱਥੇ ਅਸੀਂ ਆਪਣੀਆਂ ਕੁਝ ਮੰਗਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਕਿ ਬੜਾ ਹੀ ਜਲਦ ਅਤੇ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਹੱਲ ਕਰਨੀ ਚਾਹੀਦੀਆਂ ਹਨ, ਉਹ ਅਸੀਂ ਅਸੀਂ ਗੱਲ ਆਖੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਠਾਰਾਂ ਸੌ ਪੰਜਾਹ ਪੋਸਟਾਂ ਸਾਡੇ ਪੰਜਾਬ ਦੇ ਵਿੱਚ ਫਾਰਮੇਸੀ ਅਫੀਸਰ ਦੀਆਂ ਹਨ, ਜਿਨ੍ਹਾਂ ਦੇ ਵਿੱਚੋਂ ਛੇ ਸੌ ਪਚਵੰਜਾ ਦੇ ਕਰੀਬ ਜਿਹੜੀਆਂ ਪੋਸਟਾਂ ਉਹ ਖਾਲੀ ਹਨ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬਿਨਾਂ ਕਿਸੇ ਦੇਰੀ ਤੋਂ, ਕਿਉਂਕਿ ਸਰਕਾਰ ਇੱਕ ਲੋਕਾਂ ਦੇ ਵਿੱਚ ਵਾਅਦਾ ਕਰਕੇ ਆਈ ਸੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਸੋ ਜਿਹੜੀਆਂ ਉਹ ਛੇ ਸੌ ਪਚਵੰਜਾ ਪੋਸਟਾਂ ਹੈ, ਉਹ ਜਲਦੀ ਤੋਂ ਜਲਦੀ ਭਰੀਆਂ ਜਾਣ। ਦੂਜੀ ਮੰਗ ਸਾਡੀ ਇਹ ਸੀਗੀ ਕਿ ਪਿਛਲੇ ਵੀਹ ਪੰਦਰਾਂ ਵੀਹ ਸਾਲ ਤੋਂ ਲਗਭਗ ਜ਼ਿਲ੍ਹਾ ਪ੍ਰੀਸ਼ਦ ਦੇ ਅਧੀਨ ਕੰਮ ਕਰਦੇ ਸਾਡੇ ਫਾਰਮਾਸੀ ਅਫੀਸਰਸ, ਜਿਹੜੀਆਂ ਕਿ ਬਹੁਤ ਹੀ ਥੋੜ੍ਹੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ ਔਰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੇ ਲੱਗ ਰਹੇ ਨੇ। ਕੋਰਟ ਨੇ ਹਾਈ ਕੋਰਟ ਨੇ ਹੁਣ ਇੱਕ ਡਿਸੀਜਨ ਦਿੱਤਾ ਹੈ, ਜਿਸ ਵਿੱਚ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਨੂੰ ਘੱਟੋ ਘੱਟ ਜਿਹੜੀ ਉਜਰਤ ਹੈ ਉਹ ਦਿੱਤੀ ਜਾਵੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਉਸ ਹਾਈ ਕੋਰਟ ਦੀ ਜਿਹੜੀ ਡਾਇਰੈਕਸ਼ਨਸ ਆਈ ਹੈ, ਉਹਦੀ ਉਹਦਾ ਪਾਲਣ ਕਰਦੀ ਹੋਈ ਇਹਨਾਂ ਫਾਰਮੇਸੀ ਅਫੀਸਰਸ ਨੂੰ ਜਿਹੜਾ ਇਹ ਬਣਦਾ ਸਕੇਲ ਦਿੱਤਾ ਜਾਵੇ। ਤੀਜੀ ਮੰਗ ਸਾਡੀ ਇਹ ਸੀਗੀ ਕਿ ਸਾਡੇ ਸਾਡੇ ਜਿਹੜੇ ਫਾਰਮੇਸੀ ਅਫੀਸਰਸ ਹੈ, ਉਹਦੀ ਯੋਗਤਾ ਜਿਹੜੀ ਹੈ ਉਹ ਬੀ ਫਾਰਮੇਸੀ ਹੋ ਚੁੱਕੀ ਹੈ। ਸੋ ਬੀ ਫਾਰਮੇਸੀ ਹੋਣ ਦੇ ਨਾਲ ਨਾਲ ਜਿਹੜਾ ਸਕੇਲ ਹੈ, ਉਹ ਸਾਨੂੰ ਸਿਰਫ ਡੀ ਫਾਰਮੇਸੀ ਦੇ ਬਰਾਬਰ ਦਿੱਤਾ ਜਾਂਦਾ ਹੈ। ਸੋ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਨਵੇਂ ਭਰਤੀ ਕੀਤੇ ਨੇ, ਨਵੇਂ ਬੀ ਫਾਰਮਾ ਡਿਗਰੀ ਦੇ ਹਿਸਾਬ ਦੇ ਤੌਰ ਤੇ ਆਪਣੇ ਫਾਰਮੇਸੀ ਅਫੀਸਰ ਭਰਤੀ ਕੀਤੇ ਨੇ, ਉਹਨਾਂ ਨੂੰ ਡਿਗਰੀ ਦੇ ਹਿਸਾਬ ਨਾਲ ਬਣਦਾ ਜਿਹੜਾ ਪੇ ਸਕੇਲ ਦਿੱਤਾ ਜਾਵੇ ਅਤੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਆਪਣਾ ਰੁਤਬਾ ਰੱਖਣ ਵਾਲੇ ਫਾਰਮੇਸੀ ਫਾਰਮਾਸਿਸਟ ਕੇਡਰ ਤਾਂ ਹੀ ਲੋਕਾਂ ਨੂੰ ਚੰਗੀਆਂ ਸੇਵਾਵਾਂ ਦੇ ਸਕੇਗਾ ਜੇਕਰ ਉਸ ਦੀਆਂ ਆਪਣੀਆਂ ਸਮੱਸਿਆਵਾਂ ਹੱਲ ਹੁੰਦੀਆਂ। ਦਿੱਤਾ ਹੈ ਕਿ ਸਰਕਾਰ ਜਲਦੀ ਹੀ ਜਿਹੜੀ ਹੈ ਤੁਹਾਡੀ ਗੱਲ ਵੀ ਸਰਕਾਰ ਨੂੰ ਪਹੁੰਚਾਈ ਜਾਏਗੀ ਤੇ ਜਲਦੀ ਜਿਹੜੀਆਂ ਖਾਲੀ ਪੋਸਟਾਂ ਉਹ ਭਰੀਆਂ ਜਾਣਗੀਆਂ। ਸੋ ਅਸੀਂ ਐਮਐਲਏ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮੰਗ ਨੂੰ ਸਮਝਿਆ ਹੈ। ਤੇ ਹੋਰ ਸਾਡੀਆਂ ਜਿਹੜੀਆਂ ਛੋਟੀਆਂ ਨਿੱਕੀਆਂ ਮੰਗਾਂ ਸੀ, ਸਟੋਰੇਜ ਜਿਹੜੀ ਸਾਡੀ ਮੈਡੀਸਨ ਦੀ ਹੈ, ਉਹਦੇ ਵਾਸਤੇ ਸਰਕਾਰ ਨੇ ਸਪੈਸ਼ਲ ਗਾਈਡਲਾਈਨਸ ਤੈਅ ਕੀਤੀਆਂ ਗਈਆਂ ਨੇ। ਉਹਨਾਂ ਗਾਈਡਲਾਈਨ ਦੇ ਅਧੀਨ ਹੀ ਜਿਹੜੇ ਸਾਡੇ ਮੈਡੀ ਆਪਣੇ ਸਟੋਰ ਹੈ ਮੈਡੀਸਨ ਦੇ, ਉਹ ਹੋਣੇ ਚਾਹੀਦੇ ਹਨ। ਸੋ ਇਸ ਕਰਕੇ ਅਸੀਂ ਉਹ ਆਪਣਾ ਸਿਵਲ ਸਰਜਨ ਨੂੰ ਉਹਨਾਂ ਨੇ ਕਿਹਾ ਹੈ ਕਿ ਇੱਥੇ ਜਿਹੜੀਆਂ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜਾ ਸਟੋਰ ਹੈ, ਉਹਨੂੰ ਨਵੀਨੀਕਰਨ ਕਰਕੇ ਵਧੀਆ ਤੌਰ ਤਰੀਕੇ ਨਾਲ ਬਣਾਇਆ ਜਾਵੇ। ਸੋ ਅਸੀਂ ਚੱਡਾ ਸਾਹਿਬ ਦਾ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Doctor Kuljit Singh, pharmacy officer, civil hospital Nangal ਤੋਂ।
ਅੱਜ ਫਾਰਮਾਸਿਸਟ ਡੇ ਮਨਾਇਆ ਗਿਆ, ਉਹਦੇ ਬਾਰੇ ਦੱਸੋ ਜੀ।
ਵਰਲਡ ਫਾਰਮਾਸਿਸਟ ਡੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਦਾ ਜੋ ਆਪਾਂ ਮਨਾਇਆ ਹੈਗਾ ਸਿਵਲ ਹਸਪੀਟਲ ਰੋਪੜ ਦੇ ਵਿੱਚ, ਜਿਹਦਾ ਕਿ ਇਸ ਵਾਰ ਮੇਨ ਥੀਮ ਤਾਂ pharmacy pharmacist meeting the global health needs। ਇਹਦੇ ਵਿੱਚ ਦੱਸਿਆ ਜਾਂਦਾ ਕਿ ਇੱਕ ਜਿਹੜਾ ਫਾਰਮਾਸਿਸਟ ਹੁੰਦਾ, ਉਹ ਆਪਣੇ ਕਿਹੜੇ ਕਿਹੜੇ ਰੋਲ ਪਲੇ ਕਰਦਾ ਹੈ, ਤੇ ਉਹਨਾਂ ਰੋਲਸ ਦੇ ਵਿੱਚ ਆਪਾਂ ਹੈਲਥ ਕੇਅਰ ਪ੍ਰੋਵਾਈਡਰਸ ਵੀ ਹੁੰਦੇ ਆ, ਆਪਾਂ ਐਜੂਕੇਸ਼ਨਿਸਟ ਵੀ ਹੁੰਦੇ ਹੈਗੇ ਆ, ਤੇ ਆਪਾਂ ਰਿਸਰਚਰ ਵੀ ਹੁੰਦੇ ਹੈਗੇ, ਤੇ ਆਪਾਂ ਐਡਵੋਕੇਟਸ ਵੀ ਹੁੰਦੇ। ਐਡਵੋਕੇਟ ਇਸ ਤਰ੍ਹਾਂ ਹੁੰਦੇ ਕਿ ਆਪਾਂ ਜਿਹੜੀਆਂ ਹੈਲਥ ਅਸੈਸਿਬਿਲਿਟੀਜ਼ ਤੇ ਇਕੁਇਟੀ ਵੱਲ ਧਿਆਨ ਮੇਨ ਸਾਡਾ ਫੋਕਸ ਹੁੰਦਾ ਹੈਗਾ।